ਸੌ ਸੌ ਵਾਰ ਸਲਾਮ ਮੇਰਾ ਉਹ ਨਗਰੀ ਵਸਦੀ ਨੂੰ, ਮੈਂ ਜਿੱਥੇ ਵੇਖਿਆ ਮਾਂ ਆਪਣੀ ਨੂੰ ਚਰਖਾ ਕੱਤਦੀ ਨੂੰ। ਗੱਲ ਚਰਖੇ ਦੀ ਕਰਨ ਲੱਗੇ ਹਾਂ। ਹੁਣ ਤਾਂ ਮੇਰਾ ਖਿਆਲ ਆਪਾਂ ਭੁੱਲੇ ਗਏ, ਨਵੀਂ ਪੀੜ੍ਹੀ ਨਹੀਂ ਜਾਣਦੀ ਵੀ ਚਰਖਾ ਵੀ ਹੁੰਦਾ ਸੀ। ਮੈਂ ਸੀ ਇੱਕ ਮੁਟਿਆਰ ਦਾ ਚਰਖਾ, ਚੂੜੇ ਵਾਲੀ ਨਾਰ ਦਾ ਚਰਖਾ। ਮੈਂ ਸੀ ਇੱਕ ਮੁਟਿਆਰ ਦਾ ਚਰਖਾ, ਚੂੜੇ ਵਾਲੀ ਨਾਰ ਦਾ ਚਰਖਾ। ਉਹ ਮਾਂ ਮਰ ਗਈ ਬੁੱਢੀ ਹੋ ਕੇ, ਮੈਂ ਹੁਣ ਸਾਂਝੇ ਪਰਿਵਾਰ ਦਾ ਚਰਖਾ। ਮੈਂ ਸੀ ਇੱਕ ਮੁਟਿਆਰ ਦਾ ਚਰਖਾ। ਸੋਚਾਂ ਜਦੋਂ ਜਵਾਨੀ ਦੀ ਗੱਲ, ਅੱਖਾਂ ਵਿੱਚੋਂ ਵਗਦਾ ਪਾਣੀ। ਲੋਕੋ ਵੇ ਕਿਤੇ ਭੁੱਲ ਨਾ ਜਾਇਓ, ਮੈਂ ਚਰਖਾ ਮੇਰੀ ਅਸਲ ਕਹਾਣੀ। ਲੋਕੋ ਵੇ ਕਿਤੇ ਭੁੱਲ ਨਾ ਜਾਇਓ, ਮੈਂ ਚਰਖਾ ਮੇਰੀ ਅਸਲ ਕਹਾਣੀ। ਟਾਹਲੀ ਦੀ ਇੱਕ ਲੱਕੜ ਲੈ ਕੇ ਕਾਰੀਗਰ ਨੇ ਘੜਿਆ ਮੈਨੂੰ, ਤੱਕਲੇ ਤੇ ਤੰਦ ਪੈਂਦੇ ਕਰਤੇ ਐਸੀ ਜੁਗਤੇ ਜੜਿਆ ਮੈਨੂੰ। ਇੱਕ ਮਾਂ ਧੀ ਦਾ ਦਾਜ ਬਣਾਇਆ, ਵੀਰੇ ਖਰੀਦ ਖਰੀਦ ਲਿਆਈ ਅੜਿਆ ਮੈਨੂੰ। ਨਿੱਕੇ ਜਿਹੇ ਇੱਕ ਤੰਦ ਤੋਂ ਮੇਰੀ ਬਣ ਗਈ ਐਨੀ ਲੰਮੀ ਤਾਣੀ। ਲੋਕੋ ਵੇ ਕਿਤੇ ਭੁੱਲ ਨਾ ਜਾਇਓ, ਮੈਂ ਚਰਖਾ ਮੇਰੀ ਅਸਲ ਕਹਾਣੀ। ਲੋਕੋ ਵੇ ਕਿਤੇ ਭੁੱਲ ਨਾ ਜਾਇਓ, ਮੈਂ ਚਰਖਾ ਮੇਰੀ ਅਸਲ ਕਹਾਣੀ।